ਫਰੀਦਕੋਟ ਤਲਵੰਡੀ ਬਾਈਪਾਸ ਦੇ ਆਹਮਣੇ ਸਾਹਮਣੇ ਦੋ ਕਾਰਾਂ ਆਪਸ ਦੇ ਵਿੱਚ ਟਕਰਾ ਗਈਆਂ, ਜਿਸ ਤੋਂ ਬਾਅਦ ਮਰੂਤੀ ਕਾਰ, ਜਿਸ ਵਿੱਚ ਇੱਕ 70 ਸਾਲ ਦੇ ਕਰੀਬ ਬਜ਼ੁਰਗ ਸਵਾਰ ਸੀ, ਉਸ ਦੀ ਕਾਰ ਬੇਕਾਬੂ ਹੋਣ ਤੋਂ ਬਾਅਦ ਰਾਜਸਥਾਨ ਫੀਡਰ ਨਹਿਰ ਵਿੱਚ ਜਾ ਡਿੱਗੀ। ਆਸ-ਪਾਸ ਜਾ ਰਹੇ ਲੋਕਾਂ ਨੇ ਤੁਰੰਤ ਹਿੰਮਤ ਕਰਦੇ ਹੋਏ ਬਜ਼ੁਰਗ ਨੂੰ ਕਾਰ ਦੇ ਵਿੱਚੋਂ ਕੱਢਿਆ ਤੇ ਪੁਲਿਸ ਨੂੰ ਜਾਣਕਾਰੀ ਦਿੱਤੀ।
ਦਵਿੰਦਰ ਸਿੰਘ ਜੀ।
ਦਵਿੰਦਰ ਜੀ, ਕੀ ਹਾਦਸਾ ਵਾਪਰਿਆ ਜਿਹੜਾ ਇੱਥੇ?
ਭਾਈ, ਇਸ ਤੋਂ ਪਿੰਡ ਹੀ ਸੀ, ਮਤਲਬ ਸਾਨੂੰ ਤਾਂ ਕਾਲ ਆਈ ਵੀ ਐਂ ਕਰਕੇ ਵੀ ਆਹ ਗੱਲ ਬਣ ਗਈ ਆ ਤੇ ਉਹ ਦਾਦਾ ਹੀ ਸੀ ਆਪਣੇ ਤੇ ਉਹ ਇੱਥੋਂ ਆ ਰਹੇ ਸੀ ਫਰੀਦਕੋਟ ਤੋਂ ਤੇ ਕੋਈ ਗੱਡੀ ਨਾਲ ਮਤਲਬ ਫੇਟ ਹੋ ਗਈ ਆ ਤੇ ਹਾਂਜੀ, ਉਹ ਨਹਿਰ 'ਚ ਡਿੱਗ ਪਈ ਆ ਜੀ ਤੇ
ਹੋਇਆ ਕੀ? ਉਸ ਤੋਂ ਬਾਅਦ ਗੱਡੀ ਬੇਕਾਬੂ ਹੋ ਕੇ ਫਿਰ ਨਹਿਰ 'ਚ ਕੱਢਿਆ ਕਿਵੇਂ ਗਿਆ ਫਿਰ ਲੋਕਾਂ ਨੂੰ?
ਪਿੱਛੋਂ ਹੁੰਦੇ ਸੀ ਕੋਈ ਜੀ ਤੇ ਉਹਨਾਂ ਨੇ ਮੰਨ ਲਓ ਵੀ ਪੱਗ ਪੁੱਗ ਸਿੱਟ ਕੇ ਮੰਨ ਲਓ ਤੇ ਉਹਨਾਂ ਦੀ ਮਤਲਬ ਜਾਨ ਬਚਾਈ। ਵੈਸੇ ਤਾਂ ਨਹਿਰ ਦੇ ਵਿੱਚ ਡਿੱਗੀ ਪਏ ਸੀ, ਨਹਿਰ ਦੇ ਵਿੱਚੋਂ ਕੱਢਿਆ ਜੀ।
ਗੱਡੀ ਗੱਡੀ ਕਿਹੜੀ ਸੀ ਇਹਨਾਂ ਕੋਲ?
ਮਰੂਤੀ ਸੀ ਜੀ। ਹਾਂਜੀ।
ਬੱਚਤ ਹੈ ਉਹਨਾਂ ਦੀ ਸਾਰਾ ਕੁਝ, ਸੱਟ ਸੁੱਟ ਤੋਂ ਵੀ ਬੱਚਤ, ਸੱਟ ਸੁੱਟ ਤੋਂ ਵੀ ਬੱਚਤ ਹੈ।
ਹਾਂਜੀ, ਬਚਤ ਤਾਂ ਬਾਕੀ ਮੈਡੀਕਲ ਗਏ ਗਏ ਲੈ ਕੇ ਜੀ, ਸੱਟ ਸੁੱਟ ਤਾਂ ਸੱਟ ਸੁੱਟ ਹੈਗੀ ਹੈ ਜੀ।
ਅੱਛਾ ਜੀ।
ਹਾਂਜੀ, ਬਾਕੀ ਹਾਂਜੀ, ਉੱਥੇ ਗੱਡੀ ਵਿੱਚ ਹੀ ਹੈ ਜੀ।
ਗੱਡੀ ਵਿੱਚ ਹੀ ਹੈ ਜੀ? ਕਿੰਨੀ ਉਮਰ ਸੀ ਤੁਹਾਡੇ ਦਾ ਜੀ?
ਮੰਨ ਲਓ ਸੀ 70 ਕੁ ਸਾਲ ਜੀ।
ਤੇ ਪਤਾ ਲੱਗਿਆ ਕਸੂਰ ਕਿੰਨਾ ਸੀਗਾ ਜਾਂ ਕਿੱਦਾਂ ਹੋਇਆ?
ਨਹੀਂ, ਹਜੇ ਤਾਂ ਕੋਈ ਨਹੀਂ, ਬਾਕੀ ਪੁਲਿਸ ਮੁਲਾਜ਼ਮ ਆਏ ਆ, ਉਹਨਾਂ ਨੇ।
ਜਿਵੇਂ ਹੁਣ ਦੂਜੀ ਗੱਡੀ ਵਾਲੇ ਵੀ ਇੱਥੇ, ਉਹ ਦੱਸ ਰਹੇ ਕਿ ਅੱਗੋਂ ਆ ਰਹੇ ਸੀ ਕਾਫੀ, ਇੱਕਦਮ ਮਤਲਬ ਦੇਖ ਕੇ ਗੱਡੀ ਘਬਰੇ ਹੈ।
ਨਹੀਂ, ਉਹਨਾਂ ਮੁਤਾਬਕ ਤਾਂ ਉਹਨਾਂ ਨੇ ਆਪਦਾ ਪੱਖ ਰੱਖਣਾ ਜੀ ਹਨਾ, ਹਰੇਕ ਬੰਦਾ, ਕਿਉਂਕਿ ਉਹ ਗੱਡੀ ਉਹਨਾਂ ਨੇ ਉਹਨਾਂ ਦੀ ਸਾਈਡ ਤੇ ਕੀਤੀ ਪਈ ਪਈ ਆ।
ਬਾਕੀ ਸਹੀ ਤਾਂ ਉਹ ਦੱਸਣਾ।
ਹਾਂਜੀ, ਸਹੀ ਤਾਂ ਹੁਣ ਮੰਨ ਲਓ ਉਹਨਾਂ ਨੂੰ ਪਤਾ, ਆਪਾਂ ਤਾਂ ਹੈ ਨਹੀਂ ਸੀ ਕੋਲ ਕੋਲ ਹੀ ਨਹੀਂ ਸੀ, ਆਪਾਂ ਨੂੰ ਤਾਂ ਇਹ ਵਾਲਾ ਜੱਜਮੈਂਟ।
ਕੀ ਨਾਂ ਤੁਹਾਡਾ?
ਆਪਣਾ ਲਵਪ੍ਰੀਤ ਸਿੰਘ।
ਬਈ ਕਿੱਥੋਂ ਆ ਰਹੇ ਸੀ ਤੁਸੀਂ ਤੇ ਹਾਦਸਾ ਵਾਪਰਿਆ ਕਿਵੇਂ?
ਅਸੀਂ ਬੁੱਟਰ ਕਲਾਂ ਤੋਂ ਬੱਧਨੀ ਤੋਂ ਆਏ ਸੀ ਨਾਲ ਹੀ ਪੈਦੇ ਤੇ ਅਚਾਨਕ ਹੀ ਮੂਹਰੇ ਆ ਗਏ ਉਹ ਇੱਕਦਮ। ਗੱਡੀ ਉਹ ਜ਼ਿਆਦਾ ਤੇਜ਼ ਸੀਗੀ, ਮੂਹਰੇ ਵੀ ਕੁਝ ਨਹੀਂ ਸੀ ਉਹਨਾਂ ਦੇ।
ਅੱਛਾ ਜੀ।
ਅਚਾਨਕ ਹੀ ਉਹਨਾਂ ਨੇ ਸਾਡੇ ਲਈ ਸਾਈਡ ਲਿਆ ਕੇ ਠੋਕ ਸਾਡੀ ਗੱਡੀ। ਮੈਂ ਸਗਾਂ ਦੀ ਸਲੋ ਸੀਗਾ ਕਰਕੇ ਸਾਡੇ ਲਈ ਬਚਾਅ ਹੋ ਗਿਆ ਜੀ। ਚਲੋ ਆਪਾਂ ਕਹਿੰਦੇ ਚਲੋ ਉਹਨਾਂ ਦਾ ਹੀ ਬਚਾਅ ਹੋ ਗਿਆ, ਚਲੋ ਨਾ ਜ਼ਿੰਦਗੀ ਬਚ ਗਈ, ਪਤਾ ਹੀ ਕਰਨੀ ਬਾਈ।
ਨਹੀਂ, ਜਦੋਂ ਹਾਦਸਾ ਹੋਇਆ ਉਸ ਤੋਂ ਬਾਅਦ ਕਾਰ ਫਿਰ ਨਹਿਰ 'ਚ ਪਲਟ ਗਈ?
ਹਾਂ, ਜਦੋਂ ਵੱਜ ਕੇ ਅਚਾਨਕ ਉਧਰ ਨੂੰ ਘੁੰਮ ਗਈ ਉਹਨਾਂ ਤੋਂ ਬਾਅਦ ਚ।
ਇਹ ਕੱਢਿਆ ਕਿਵੇਂ ਫਿਰ?
ਕੱਢਿਆ ਓਦਾਂ ਬਈ ਨਾਲ ਆਪ ਅਸੀਂ ਭੱਜ ਕੇ ਗਏ ਉਹਨਾਂ ਦੇ ਤੇ ਪਰਲੇ ਪੁਰਲੇ ਸੱਟ ਕੇ ਕੱਢਿਆ ਜੀ ਉਹਨਾਂ ਨੂੰ।
ਗੱਡੀ ਕਿਹੜੀ ਸੀ ਤੇ ਕਿੰਨੇ ਜਾਣੇ ਸੀ ਉੱਥੇ?
ਉਹ ਚ ਇਕੱਲੇ ਸੀਗੇ ਜੀ, ਮਰੂਤੀ ਸੀਗੀ ਕਾਰ ਜੀ।
ਤੇ ਪਤਾ ਲੱਗਿਆ ਵੀ ਕਿੱਥੋਂ ਆ ਰਹੇ ਸੀ ਜਾਂ ਕਿੱਧਰ ਜਾਣਾ ਸੀ?
ਇਹ ਨਹੀਂ, ਉਹਨਾਂ ਦਾ ਨਹੀਂ ਪਤਾ ਜੀ, ਆਪਾਂ ਤਾਂ ਇੱਥੇ।
ਹੈ ਕਿੱਥੋਂ ਦੇ ਰਹਿਣ ਵਾਲੇ, ਇਸ ਬਾਰੇ ਕੋਈ ਜਾਣਕਾਰੀ ਨਹੀਂ?
ਨਹੀਂ, ਇਸ ਬਾਰੇ ਵੀ ਨਹੀਂ ਜਾਣਕਾਰੀ।
ਗੱਡੀ ਵਿੱਚ ਹੀ ਹੈ?
ਹਾਂ, ਗੱਡੀ ਵਿੱਚ ਹੀ ਹੈ।
ਬੰਦਾ ਸੁਰੱਖਿਅਤ ਹੈ ਜਿਹੜਾ ਕਿਤੇ ਹੈਗਾ?
ਹਾਂ, ਬੰਦਾ ਵਧੀਆ ਠੀਕ ਹੈ ਜੀ, ਬੰਦਾ ਸਹੀ ਸਲਾਮਤ ਹੈ, ਉਹ ਲੈ ਗਏ।
ਕਿੰਨੀ ਕੁ ਏਜ ਸੀ ਉਹਨਾਂ ਦੀ ਜਿਹੜੇ?
ਕੋਈ ਜ਼ਿਆਦਾ ਸੀ ਮੇਰੇ ਹਿਸਾਬ ਨਾਲ, ਜ਼ਿਆਦਾ ਹੀ ਸੀਗੇ ਥੋੜੇ ਜਿਹੇ। ਮੇਰੇ ਹਿਸਾਬ ਨਾਲ ਘਬਰਾ ਘਬਰੂ ਗਏ, ਮੇਰੇ ਹਿਸਾਬ ਨਾਲ ਕੋਈ ਇਦਾਂ ਦਾ ਹੀ ਹੋਇਆ ਨਾ।
ਤੁਹਾਡੇ ਨਾਲ ਕੌਣ ਕੌਣ ਸੀ ਹੋਰ?
ਆਪਣੇ ਨਾਲ ਮੇਰੀ ਮਾਤਾ ਜੀ ਆ, ਭੂਆ ਜੀ ਆ।
ਬਚਾਅ?
ਹਾਂਜੀ, ਬਚਾਅ ਉਹਨਾਂ ਦਾ ਬਚਾਅ ਹੋ ਗਿਆ ਚਲੋ।
ਗੱਡੀ ਦਾ ਥੋੜੀ ਨੁਕਸਾਨ ਹੋਇਆ?
ਹਾਂਜੀ, ਗੱਡੀ ਦਾ ਨੁਕਸਾਨ ਹੋ ਗਿਆ ਜੀ।
ਹਾਦਸਾ ਹੋਇਆ ਜਿਸ ਵਿੱਚ ਇੱਕ ਗੱਡੀ ਨਹਿਰ ਵਿੱਚ ਡਿੱਗੀ ਹੈ, ਕਿਵੇਂ ਜਾਣਕਾਰੀ ਕੀ ਮਿਲੀ ਇਹਦੇ ਬਾਰੇ?
ਅਸੀਂ ਪੀਸੀਆਰ ਪਾਰਟੀ ਤੇ ਤੈਨਾਤ ਆ ਮੈਂ, ਤੇ ਮੈਨੂੰ ਫੋਨ ਕਾਲ ਆਈ ਸੀ ਸਾਡੇ ਮੁਨਸ਼ੀ ਜੀ ਦੀ ਤੇ ਉਹਨੇ ਵੀ ਬਾਈਪਾਸ ਤੇ ਨਹਿਰਾਂ ਦੇ ਨਾਲ ਕੋਈ ਐਕਸੀਡੈਂਟ ਹੋਇਆ, ਜਾ ਕੇ ਪਤਾ ਕਰੋ। ਜਦੋਂ ਅਸੀਂ ਇੱਥੇ ਆਏ ਆ ਤੇ ਪਤਾ ਲੱਗਾ ਵੀ ਇੱਕ ਕੋਈ ਬਜ਼ੁਰਗ ਸੀਗਾ ਧੂਰਕੋਟ ਪਿੰਡ ਦਾ, ਨਾਹਰ ਸਿੰਘ ਨਾਂ ਦਾ, ਤੇ ਉਹ ਇੱਥੋਂ ਆਪਦੇ ਪਿੰਡ ਨੂੰ ਜਾ ਰਿਹਾ ਸੀ। ਅੱਗੋਂ ਇੱਕ ਸਵਿਫਟ ਗੱਡੀ ਦੇ ਵਿੱਚ ਟਕਰਾ ਕੇ ਤੇ ਬੇਕਾਬੂ ਹੋ ਕੇ ਗੱਡੀ ਨਹਿਰ 'ਚ ਡਿੱਗ ਪਈ ਉਹਦੀ। ਤੇ ਸਾਡੇ ਆਉਣ ਤੋਂ ਪਹਿਲਾਂ ਹੀ ਕੁਝ ਬੰਦਿਆਂ ਨੇ ਉਹਨਾਂ ਨੂੰ ਆਪਣੀਆਂ ਪੱਗਾਂ ਪੁੱਗਾਂ ਸਿੱਟ ਕੇ ਬਜ਼ੁਰਗ ਨੂੰ ਤਾਂ ਬਾਹਰ ਕੱਢ ਲਿਆ, ਪਰ ਗੱਡੀ ਵਿੱਚ ਰੁੜ ਗਈ ਹੈ। ਤੇ ਬਜ਼ੁਰਗ ਨੂੰ ਹੁਣ ਬਾਹਰ ਕੱਢ ਕੇ ਮੈਡੀਕਲ ਵਿਖੇ ਲੈ ਗਏ ਆ। ਦੇਖਦੇ ਅੱਗੇ ਉਹਨਾਂ ਦੀ ਕੀ ਹਾਲਤ ਹੈ।
ਠੀਕ ਨੇ ਮੇਰੇ ਫਿਲਹਾਲ ਠੀਕ?
ਹਾਂ, ਹਜੇ ਠੀਕ ਹੈ, ਇੱਥੋਂ ਤਾਂ ਕਹਿੰਦੇ ਸੀ ਠੀਕ ਹੈ, ਜਾ ਕੇ ਪਤਾ ਲੱਗੂਗਾ ਉੱਥੇ ਦੇਖ ਕੇ। ਬਜ਼ੁਰਗ ਜਿਹੜਾ ਉਹ ਧੂਰਕੋਟ ਪਿੰਡ ਦਾ ਦੱਸਦੇ ਆ, ਨਾਹਰ ਸਿੰਘ ਨਾਂ ਦਾ।
ਕੱਲੇ ਸੀ?
ਕੱਲੇ ਸੀ, ਕੱਲੇ ਗੱਡੀ 'ਚ। ਮਰੂਤੀ ਗੱਡੀ ਸੀ ਤੇ ਉਹ ਟਕਰਾ ਕੇ ਬੇਕਾਬੂ ਹੋ ਕੇ ਨਹਿਰ 'ਚ ਡਿੱਗ ਪਈ।